ਹੈ, ਜਦਕਿ ਪੰਜ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਸਰਹੰਦ ਨਹਿਰ ਦੇ ਵਿੱਚ ਸਕਾਰਪੀਓ ਡਿੱਗੀ, ਮਜ਼ਦੂਰ ਸਵਾਰ ਸੀਗੇ, ਸਾਰੇ ਮਜ਼ਦੂਰਾਂ ਦੇ ਨਾਲ ਭਰੀ ਸੀ, ਕੰਮ ਤੋਂ ਵਾਪਸ ਆ ਰਹੇ ਸੀਗੇ ਮਜ਼ਦੂਰ ਸਾਰੇ ਸਕਾਰਪੀਓ 'ਚ ਸਵਾਰ ਹੋ ਕੇ, ਤਾਂ ਅਚਾਨਕ ਸੰਤੁਲਨ ਵਿਗੜ ਜਾਂਦਾ ਤੇ ਨਹਿਰ ਦੇ ਵਿੱਚ ਜਾ ਕੇ ਪਲਟ ਜਾਂਦੀ ਹੈ ਸਕਾਰਪੀਓ ਗੱਡੀ। ਚੀਕਾਂ ਮਾਰਨ ਲੱਗਦੇ ਨੇ ਸਾਰੇ, ਕਿਉਂਕਿ ਪਾਣੀ ਜ਼ਿਆਦਾ ਸੀ ਤਾਂ ਡੁੱਬਣ ਲੱਗੇ ਸੀ। ਇਸ ਦੌਰਾਨ ਚੀਕਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਾਲਾਂਕਿ ਇੱਕ ਵਿਅਕਤੀ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਮਾਛੀਵਾੜਾ ਦੇ ਨਜ਼ਦੀਕ ਵਗਦੀ ਸਰਹੰਦ ਨਹਿਰ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ। ਇਸ ਨਹਿਰ ਦੇ ਵਿੱਚ ਮਜ਼ਦੂਰਾਂ ਦੇ ਨਾਲ ਭਰੀ ਸਕਾਰਪੀਓ ਗੱਡੀ ਪਲਟ ਗਈ, ਜਿਸ ਵਿੱਚ ਡੁੱਬਣ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਆਲੀਕੇ ਦੇ ਸਾਰੇ ਵਾਸੀ ਸੀਗੇ, ਇਹ ਖੇਤਾਂ ਦੇ ਵਿੱਚ ਪਾਈਪਾਂ ਪਾਉਣ ਦਾ ਕੰਮ ਕਰਦੇ ਨੇ, ਜੋ ਕਿ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸੀਗੇ। ਜਦੋਂ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸਨ ਤਾਂ ਰਾਤ ਕਰੀਬ ਦਸ ਵਜੇ ਸਰਹੰਦ ਨਹਿਰ ਦੇ ਪਵਾਤ ਪੁਲ ਨੇੜੇ ਇਹਨਾਂ ਦੀ ਸਕਾਰਪੀਓ ਗੱਡੀ ਅਚਾਨਕ ਸੰਤੁਲਨ ਗਵਾ ਬੈਠਦੀ ਹੈ ਤੇ ਨਹਿਰ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ। ਤਾਂ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸੀਗੇ, ਖੇਤਾਂ ਦੇ ਵਿੱਚ ਪਾਈਪਾਂ ਪਾਉਣ ਦਾ ਕੰਮ ਕਰਦੇ ਨੇ, ਤਾਂ ਇਸੇ ਦੌਰਾਨ ਕੰਮ ਦੇ ਸਿਲਸਿਲੇ 'ਚ ਹੀ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸੀ। ਤਾਂ ਕਰੀਬ ਦਸ ਵਜੇ ਸਰਹੰਦ ਨਹਿਰ ਦੇ ਪਵਾਤ ਪੁਲ ਨੇੜੇ ਜਦੋਂ ਹੀ ਪਹੁੰਚਦੇ ਨੇ ਤਾਂ ਅਚਾਨਕ ਸਕਾਰਪੀਓ ਗੱਡੀ ਸੰਤੁਲਨ ਗਵਾ ਲੈਂਦੀ ਹੈ ਤੇ ਨਹਿਰ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ। ਤਾਂ ਇਸ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਜਦਕਿ ਬਾਕੀਆਂ ਨੂੰ ਬਾਹਰ ਕੱਢ ਲਿਆ ਗਿਆ। ਤਾਂ ਅਚਾਨਕ ਇੱਕ ਸ਼ਖਸ ਜਿਹੜਾ ਕਿ ਉਹਨਾਂ ਦੇ ਪਿੱਛੇ ਹੀ ਆ ਰਿਹਾ ਸੀਗਾ, ਉਹਨਾਂ ਦਾ ਪੂਰਾ ਪਰਿਵਾਰ ਇੱਕ ਸਮਾਗਮ ਤੋਂ ਵਾਪਰ ਵਾਪਸ ਆ ਰਹੀ ਸੀ, ਅਚਾਨਕ ਉਹਨਾਂ ਨੇ ਵੇਖਿਆ ਕਿ ਸਕਾਰਪੀਓ ਜਿਹੜੀ ਕਿ ਅੱਗੇ ਜਾ ਰਹੀ ਸੀ ਉਹ ਨਹੀਂ ਦਿਖ ਰਹੀ, ਤਾਂ ਉਹਨਾਂ ਨੂੰ ਲੱਗਿਆ ਸ਼ੰਕਾ ਲੱਗਿਆ। ਤਾਂ ਜਦੋਂ ਉਹਨਾਂ ਨੇ ਉਤਰ ਕੇ ਦੇਖਿਆ ਤਾਂ ਜਿਹੜੀ ਸਕਾਰਪੀਓ ਗੱਡੀ ਸੀ ਉਹ ਨਹਿਰ ਦੇ ਵਿੱਚ ਪਲਟੀ ਹੋਈ ਸੀ ਤੇ ਲੋਕ ਸੀ ਜਿਹੜੇ ਮਜ਼ਦੂਰ ਸੀਗੇ ਉਹ ਚੀਕਾਂ ਮਾਰ ਰਹੇ ਸੀ। ਉਸ ਤੋਂ ਬਾਅਦ ਮਸੀਹਾ ਬਣ ਕੇ ਸਾਬਕਾ ਫੌਜੀ ਆਇਆ ਤਾਂ ਸਾਰਿਆਂ ਮਜ਼ਦੂਰਾਂ ਨੂੰ ਸ਼ੀਸ਼ੇ ਭੰਨ ਕੇ ਉਸਨੇ ਬਾਹਰ ਕੱਢਿਆ। ਨਾਲ ਵੀ ਉਹਦੇ ਕੁਝ ਜੋ ਪਰਿਵਾਰਕ ਮੈਂਬਰ ਸੀਗੇ ਉਹ ਵੀ ਨਾਲ ਲੱਗੇ, ਤਾਂ ਪੰਜ ਜਣਿਆਂ ਨੂੰ ਉਹਨਾਂ ਨੇ ਬਚਾ ਲਿਆ, ਸ਼ੀਸ਼ੇ ਭੰਨ ਕੇ ਬਾਹਰ ਕੱਢੇ। ਤਾਂ ਉਸ ਤੋਂ ਬਾਅਦ ਪਰ ਇੱਕ ਨੂੰ ਨਹੀਂ ਬਚਾ ਸਕੇ, ਇੱਕ ਦੀ ਡੁੱਬਣ ਦੇ ਨਾਲ ਜਿਹੜੀ ਹੈ ਉਹ ਮੌਤ ਹੋ ਗਈ ਹੈ, ਪਰ ਬਾਕੀਆਂ ਨੂੰ ਜਿਹੜਾ ਹੈਗਾ ਉਹਨਾਂ ਨੇ ਬਚਾ ਲਿਆ। ਤਾਂ ਪਿੰਡ ਬਹਿਲੋਲਪੁਰ ਦਾ ਸਾਬਕਾ ਫੌਜੀ ਹਰਜਿੰਦਰ ਸਿੰਘ ਉਹ ਲੰਘ ਰਿਹਾ ਸੀ ਉੱਥੋਂ ਦੀ, ਆਪਣੇ ਪਰਿਵਾਰ ਨਾਲ ਕਿਸੇ ਸਮਾਗਮ ਤੋਂ ਵਾਪਸ ਆ ਰਹੇ ਸੀ, ਤਾਂ ਅਚਾਨਕ ਉਹਨਾਂ ਨੇ ਵੇਖਿਆ ਕਿ ਜਿਹੜੀ ਸਕਾਰਪੀਓ ਗੱਡੀ ਜਾ ਰਹੀ ਸੀ ਉਹ ਨਹੀਂ ਵੇਖ ਰਹੀ, ਤਾਂ ਉਹਨਾਂ ਨੂੰ ਸ਼ੰਕਾ ਲੱਗਿਆ, ਖਦਸ਼ਾ ਜ਼ਾਹਰ ਹੋਇਆ ਉਹਨਾਂ ਨੂੰ। ਉਸ ਤੋਂ ਬਾਅਦ ਹੀ ਉਹਨਾਂ ਨੇ ਵੇਖਿਆ ਤਾਂ ਜਿਹੜੀ ਮਜ਼ਦੂਰਾਂ ਜਿਹੜੇ ਮਜ਼ਦੂਰ ਸੀਗੇ ਨਹਿਰ 'ਚ ਡਿੱਗੇ ਸੀ, ਉਹ ਉੱਚੀ ਉੱਚੀ ਰੌਲਾ ਪਾ ਰਹੇ ਸੀ, ਚੀਕਾਂ ਮਾਰ ਰਹੇ ਸੀ। ਤਾਂ ਉਸ ਸਾਬਕਾ ਫੌਜੀ ਨੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਸਾਰਿਆਂ ਨੂੰ ਸ਼ੀਸ਼ੇ ਭੰਨ ਕੇ ਬਾਹਰ ਕੱਢਿਆ, ਪਰ ਇੱਕ ਦੀ ਜਿਹੜੀ ਡੁੱਬਣ ਦੇ ਨਾਲ ਉਹ ਮੌਤ ਹੋ ਗਈ ਹੈ। ਜਿਸ ਦੀ ਮੌਤ ਹੋਈ ਉਸ ਦੀ ਪਛਾਣ ਕੁਲਵਿੰਦਰ ਸਿੰਘ ਵਾਸੀ ਆਲੀਕੇ ਜ਼ਿਲ੍ਹਾ ਬਠਿੰਡਾ ਦੇ ਤੌਰ ਤੇ ਹੋਈ ਹੈ ਤੇ ਬਾਕੀ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਮਸੀਹਾ ਬਣ ਕੇ ਇੱਕ ਹਿਸਾਬ ਦੇ ਨਾਲ ਬੋੜਿਆ ਬਹਿਲੋਲਪੁਰ ਦਾ ਸਾਬਕਾ ਫੌਜੀ ਹਰਜਿੰਦਰ ਸਿੰਘ, ਜਿਹੜਾ ਕਿ ਉੱਥੋਂ ਦੀ ਲੰਘ ਰਿਹਾ ਸੀ, ਤਾਂ ਅਚਾਨਕ ਉਹਨਾਂ ਨੇ ਵੇਖ ਲਿਆ ਤਾਂ ਉਹਨਾਂ ਨੇ ਸਾਰੇ ਮਜ਼ਦੂਰਾਂ ਨੂੰ ਬਾਹਰ ਕੱਢਿਆ। ਤਾਂ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ ਜੇਕਰ ਉਹ ਸਾਬਕਾ ਫੌਜੀ ਉੱਥੋਂ ਦੀ ਨਾ ਲੰਘ ਰਿਹਾ ਹੁੰਦਾ ਜਾਂ ਫਿਰ ਕਿਸੇ ਨੇ ਨਾ ਵੇਖਿਆ ਹੁੰਦਾ, ਕਿਉਂਕਿ ਦਸ ਵਜੇ ਦਾ ਟਾਈਮ ਸੀਗਾ, ਦਸ ਵਜੇ ਤਕਰੀਬਨ ਸਾਰੇ ਆਪਣੇ ਘਰਾਂ 'ਚ ਸੌਂ ਜਾਂਦੇ ਨੇ ਕਿਉਂਕਿ ਸਰਦੀਆਂ ਦਾ ਸਮਾਂ, ਪਰ ਅਚਾਨਕ ਉਹ ਸਮਾਗਮ ਤੋਂ ਵਾਪਸ ਆ ਰਿਹਾ ਸੀ ਸਾਬਕਾ ਫੌਜੀ, ਤਾਂ ਉਸਨੇ ਵੇਖ ਲਿਆ, ਜਿਸ ਤੋਂ ਬਾਅਦ ਉਸਨੇ ਸ਼ੀਸ਼ੇ ਭੰਨ ਕੇ ਬਾਹਰ ਕੱਢ ਲਏ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਤਾਂ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਬੜਾ ਹੀ ਭਿਆਨਕ ਹਾਦਸਾ ਹੋਇਆ। ਹਾਲਾਂਕਿ ਇੱਕ ਦੀ ਮੌਤ ਹੋ ਗਈ, ਇੱਕ ਨੂੰ ਨਹੀਂ ਬਚਾ ਸਕੇ, ਡੁੱਬਣ ਦੇ ਨਾਲ ਮੌਤ ਹੋ ਗਈ, ਪਰ ਬਾਕੀਆਂ ਨੂੰ ਸ਼ੀਸ਼ੇ ਭੰਨ ਕੇ ਬਾਹਰ ਕੱਢ ਲਿਆ ਗਿਆ। ਤਾਂ ਮਾਛੀਵਾੜਾ ਦੇ ਨਜ਼ਦੀਕ ਇਹ ਪੂਰਾ ਹਾਦਸਾ ਵਾਪਰਿਆ, ਜਿੱਥੇ ਸਰਹੰਦ ਨਹਿਰ ਦੇ ਵਿੱਚ ਮਜ਼ਦੂਰਾਂ ਨਾਲ ਭਰੀ ਸਕਾਰਪੀਓ ਗੱਡੀ ਪਲਟ ਜਾਂਦੀ ਹੈ। ਉਸ ਤੋਂ ਬਾਅਦ ਚੀਕਾਂ ਮਾਰਨ ਲੱਗਦੇ ਨੇ ਸਾਰੇ ਜਿੰਨੇ ਵੀ ਮਜ਼ਦੂਰ ਸੀ ਤੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਜਿਹੜਾ ਗਾ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ ਸਰਹੰਦ ਨਹਿਰ ਦੇ ਵਿੱਚ ਡਿੱਗੀ ਸਕਾਰਪੀਓ ਦੀਆਂ, ਤੇ ਨਾਲ ਤੁਹਾਨੂੰ ਸਾਬਕਾ ਫੌਜੀ ਵੀ ਦਿਖਾ ਰਹੇ ਜਿਸ ਦੇ ਵੱਲੋਂ ਮਦਦ ਕੀਤੀ ਗਈ ਆ ਇਹਨਾਂ ਸਾਰੀਆਂ ਮਜ਼ਦੂਰਾਂ ਦੀ।
ਮੈਂ ਹਰਜਿੰਦਰ ਸਿੰਘ, ਪਿੰਡ ਬਹਿਲੋਲਪੁਰ ਤੋਂ ਜੀ। ਮੈਂ ਇੰਡੀਅਨ ਆਰਮੀ ਪੰਦਰਾਂ ਪੰਜਾਬ ਫਸਟ ਪਲਾ ਰੈਜੀਮੈਂਟ ਦਾ ਸਿਪਾਹੀ ਹਾਂ ਜੀ। ਮੈਂ ਕਾਰਗਿਲ ਆਪਰੇਸ਼ਨ 'ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ 'ਚ। ਮੈਂ ਨਾ ਜੀ ਕੱਲ੍ਹ ਰਾਤ ਨੂੰ ਮੇਰੇ ਭਾਣਜੇ ਦੀ ਮੈਰਿਜ ਸੀ, ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ ਗਿਆਰਾਂ ਵਜੇ। ਦੋ ਮੇਰੇ ਬੇਟੇ ਸੀ ਨਾਲ, ਇੱਕ ਭਤੀਜਾ ਸੀ, ਤੇ ਅਸੀਂ ਆ ਰਹੇ ਸੀ। ਸਾਡੇ ਨਹਿਰ ਤੇ ਆਉਂਦੇ ਆਉਂਦੇ ਪਵਾਤ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ, ਮੇਰਾ ਬੇਟਾ ਗੱਡੀ ਚਲਾ ਰਿਹਾ ਸੀ, ਕਹਿੰਦਾ ਡੈਡੀ ਜੀ ਵੀ ਗੱਡੀ ਇੱਧਰ ਨੂੰ ਗਈ, ਗੱਡੀ ਨਹਿਰ 'ਚ ਗੱਡੀ ਆ। ਤੇ ਮੈਂ ਉਹਨੂੰ ਕਿਹਾ ਰੋਕ ਗੱਡੀ ਦੇਖੀਏ। ਜਦੋਂ ਮੈਂ ਗੱਡੀ ਰੋਕੀ, ਅਸੀਂ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਸੀ। ਗੱਡੀ ਨਹਿਰ ਦੇ ਵਿੱਚ ਸਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ। ਤੇ ਮੈਂ ਦਮ ਦੇ ਕੇ ਉੱਤਰ ਕੇ ਜਾਨੂੰ ਆਪਣੀ ਬੂਟ ਬਾਟ ਖੋਲ ਕੇ ਉਤਰਨ ਲੱਗਿਆ, ਉਹ ਮੰਨ ਲਾ ਜ਼ਿਆਦਾ ਡਾਊਨ ਹੋਣ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਜੀ, ਉੱਥੋਂ ਮੇਰਾ ਵੀ ਪੈਰ ਫਿਸਲ ਗਿਆ, ਮੈਂ ਵੀ ਨਾਲ ਹੀ ਗਿਰਦਾ ਲੋਟਰੀਆਂ ਖਾਂਦਾ ਨਹਿਰ ਦੇ ਵਿੱਚ ਚਲਾ ਗਿਆ। ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨਿਆ ਤੇ ਜਾਨੂੰ ਮੇਰੇ ਬੱਚੇ ਦੋਨੇ, ਵੱਡਾ ਲੜਕਾ ਮੇਰਾ ਗੁਰਲੀਨਪ੍ਰੀਤ ਸਿੰਘ ਗੀਨੀ ਅਠਾਰਾਂ ਸਾਲ, ਛੋਟਾ ਹਰਕੀਰਤ ਸਿੰਘ ਸਤਾਰਾਂ ਸਾਲ, ਮਤਲਬ ਉਹ ਵੀ ਜਦੋਂ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆ ਵੜੇ। ਤੇ ਫਿਰ ਮੈਂ ਕੀ ਕਰਿਆ ਜੀ, ਮੈਂ ਗੱਡੀ ਦੇ ਉਹਨਾਂ ਨੂੰ ਬੱਚਿਆਂ ਤੋਂ ਸ਼ੀਸ਼ਾ ਭੰਨਿਆ ਤੇ ਉਹਨਾਂ ਨੂੰ ਕੱਢਣਾ ਸ਼ੁਰੂ ਕਰੇ। ਇੱਕ ਬੱਚੇ ਦਾ ਨਹਿਰ ਦੇ ਵਿੱਚ ਖੜਿਆ, ਮੇਰਾ ਪੇੜ ਫੜ ਕੇ ਟੁੱਟਿਆ ਹੋਇਆ, ਇੱਕ ਉੱਪਰ ਖੜਾ ਕੀਤਾ। ਮੈਂ ਇਕੱਲੇ ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ, ਉਹ ਉੱਪਰ ਖਿੱਚ ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ। ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ, ਬਚ ਗਏ। ਇੱਕ ਬੰਦੇ ਦੀ ਡੈਥ ਹੋ ਗਈ, ਪੰਜ ਜਿਉਂਦੇ ਕੱਢ ਲਏ। ਇੱਕ ਬਹੁਤ ਜ਼ਿਆਦਾ ਸੀਰੀਅਸ ਸੀ, ਮੈਂ ਉਹਦੀ ਛਾਤੀ ਛੂਤੀ ਤੇ ਪੰਪ ਪੁੰਪ ਮਾਰੇ, ਉਹ ਵੀ ਬੰਦਾ ਹੋਸ਼ ਵਿੱਚ ਆ ਗਿਆ। ਇੱਕ ਦਾ ਸਿਰ ਖੁੱਲ ਗਿਆ ਇੱਥੋਂ, ਉਹਦੇ ਮੇਰੀ ਗੱਡੀ ਵਿੱਚ ਸਰੋਪੇ ਪਏ ਸੀ, ਮੈਂ ਸਰੋਪੇ ਬੰਨ੍ਹ ਤੇ ਸਿਰ ਜੋੜਿਆ। ਫਿਰ ਮੈਂ ਸੌ ਨੰਬਰ ਤੇ ਫੋਨ ਕਰਿਆ, ਨਹੀਂ ਗੱਲ ਬਣੀ। ਇੱਕ ਅੱਧਾ ਪੌਣਾ ਘੰਟਾ ਕੁਛ ਨਹੀਂ ਮੈਨੂੰ ਕੋਈ ਹੈਲਪ ਮਿਲੀ, ਨਾ ਪੁਲਿਸ ਆਈ ਨਾ ਕੋਈ ਹੋਰ। ਫਿਰ ਇੱਕ ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ, ਸਾਡੇ ਚੌਂਕੀਦਾਰ ਸਾਹਿਬ ਮਾਛੀਵਾੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਈਆਂ, ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ, ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਸੀ। ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ, ਮੈਨੂੰ ਪਿੰਡੋਂ ਗੱਡੀ ਆਈ ਲੈਣ, ਮੇਰਾ ਬ੍ਰਦਰ ਆਇਆ, ਬੇਟਾ ਆਇਆ ਦੂਸਰਾ, ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਜੀ ਇੱਥੇ, ਪਤਾ ਨਹੀਂ ਕੀ ਹੋਇਆ। ਉਹ ਬੱਚ- ਮਤਲਬ ਵੀ ਬੰਦੇ ਬਚ ਗਏ, ਇੰਨੀ ਖੁਸ਼ੀ ਆ। ਇਹ ਬਠਿੰਡੇ ਤੋਂ ਆ ਰਹੇ ਸੀ ਕੋਈ ਬੰਦੇ, ਮੁੰਡੇ ਹੀ ਸੀ ਸਾਰੇ ਪੱਚੀ ਛੱਬੀ ਤੀਹ ਸਾਲ ਤੋਂ ਥੱਲੇ ਥੱਲੇ, ਬਠਿੰਡੇ ਤੋਂ ਆ ਰਹੇ ਸੀ, ਰੋਪੜ ਜਾਣਾ ਸੀ ਇਹਨਾਂ ਨੇ। ਤੇ ਉਹ ਉਹਨਾਂ ਚੋਂ ਇੱਕੋ ਹੀ ਡੈਥ ਹੋਈ ਆ, ਲੇਕਿਨ ਪੰਜ ਬਚ ਚੁੱਕੇ ਨੇ। ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ। ਬਸ ਜੀ ਇੱਕਣ ਦੇ ਤੁਸੀਂ ਵੀ ਪਲੀਜ਼ ਇਹੋ ਜਿਹਾ ਕੋਈ ਦੇਖਦੇ ਹੋ, ਕਦੇ ਭੱਜਣਾ ਨਹੀਂ ਛੱਡ ਕੇ ਮੈਦਾਨ, ਹੈਲਪ ਕਰੋ ਕਿਸੇ ਦੀ। ਤੁਹਾਡੀ ਵਜ੍ਹਾ ਨਾਲ ਜੇ ਕਿਸੇ ਦੀ ਜਾਨ ਬਚ ਜਾਵੇ, ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ। ਹੋਰ ਗੁਰਦੁਆਰੇ ਮੰਦਰਾਂ 'ਚ ਜਾ ਕੇ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ। ਪਲੀਜ਼ ਹੈਲਪ ਕਰੋ, ਐਦਾਂ ਕਿਸੇ ਦੀ ਜਾਨ ਬਚਾਓ, ਇਹ ਸਭ ਤੋਂ ਬੜਾ ਪੁੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ ਹੁਣੇ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮਜ਼ਦੂਰਾਂ ਦੇ ਨਾਲ ਭਰੀ ਇੱਕ ਸਕਾਰਪੀਓ ਗੱਡੀ ਨਹਿਰ ਦੇ ਵਿੱਚ ਡਿੱਗ ਗਈ ਹੈ, ਜਿਸ ਦੌਰਾਨ ਇੱਕ ਦੀ ਮੌਤ ਹੋ ਗਈ ਹੈ ਜਦਕਿ ਪੰਜ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਸਰਹਿੰਦ ਨਹਿਰ ਦੇ ਵਿੱਚ ਸਕਾਰਪੀਓ ਡਿੱਗੀ ਆ, ਮਜ਼ਦੂਰ ਸਵਾਰ ਸੀਗੇ, ਸਾਰੇ ਮਜ਼ਦੂਰਾਂ ਦੇ ਨਾਲ ਭਰੀ ਸੀ, ਕੰਮ ਤੋਂ ਵਾਪਸ ਆ ਰਹੇ ਸੀਗੇ ਮਜ਼ਦੂਰ ਸਾਰੇ ਸਕਾਰਪੀਓ 'ਚ ਸਵਾਰ ਹੋ ਕੇ, ਤਾਂ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਨਹਿਰ ਦੇ ਵਿੱਚ ਜਾ ਕੇ ਪਲਟ ਜਾਂਦੀ ਹੈ ਸਕਾਰਪੀਓ ਗੱਡੀ। ਚੀਕਾਂ ਮਾਰਨ ਲੱਗਦੇ ਨੇ ਸਾਰੇ, ਕਿਉਂਕਿ ਪਾਣੀ ਜ਼ਿਆਦਾ ਸੀ ਤਾਂ ਡੁੱਬਣ ਲੱਗੇ ਸੀ। ਇਸ ਦੌਰਾਨ ਚੀਕਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਾਲਾਂਕਿ ਇੱਕ ਵਿਅਕਤੀ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਮਾਛੀਵਾੜਾ ਦੇ ਨਜ਼ਦੀਕ ਵਗਦੀ ਸਰਹੰਦ ਨਹਿਰ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਇਸ ਨਹਿਰ ਦੇ ਵਿੱਚ ਮਜ਼ਦੂਰਾਂ ਦੇ ਨਾਲ ਭਰੀ ਸਕਾਰਪੀਓ ਗੱਡੀ ਪਲਟ ਗਈ, ਜਿਸ ਦੇ ਵਿੱਚ ਡੁੱਬਣ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਆਲੀਕੇ ਦੇ ਸਾਰੇ ਵਾਸੀ ਸੀਗੇ, ਇਹ ਖੇਤਾਂ ਦੇ ਵਿੱਚ ਪਾਈਪਾਂ ਪਾਉਣ ਦਾ ਕੰਮ ਕਰਦੇ ਨੇ, ਜੋ ਕਿ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸੀਗੇ। ਜਦੋਂ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸਨ ਤਾਂ ਰਾਤ ਕਰੀਬ ਦਸ ਵਜੇ ਸਰਹੰਦ ਨਹਿਰ ਦੇ ਪਵਾਤ ਪੁਲ ਨੇੜੇ ਇਹਨਾਂ ਦੀ ਸਕਾਰਪੀਓ ਗੱਡੀ ਅਚਾਨਕ ਸੰਤੁਲਨ ਗਵਾ ਬੈਠਦੀ ਹੈ ਤੇ ਨਹਿਰ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ। ਤਾਂ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸੀਗੇ, ਖੇਤਾਂ ਦੇ ਵਿੱਚ ਪਾਈਪਾਂ ਪਾਉਣ ਦਾ ਕੰਮ ਕਰਦੇ ਨੇ, ਤਾਂ ਇਸੇ ਦੌਰਾਨ ਕੰਮ ਦੇ ਸਿਲਸਿਲੇ 'ਚ ਹੀ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸੀ। ਤਾਂ ਕਰੀਬ ਦਸ ਵਜੇ ਸਰਹੰਦ ਨਹਿਰ ਦੇ ਪਵਾਤ ਪੁਲ ਨੇੜੇ ਜਦੋਂ ਹੀ ਪਹੁੰਚਦੇ ਨੇ ਤਾਂ ਅਚਾਨਕ ਸਕਾਰਪੀਓ ਗੱਡੀ ਸੰਤੁਲਨ ਗਵਾ ਲੈਂਦੀ ਹੈ ਤੇ ਨਹਿਰ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ। ਤਾਂ ਇਸ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਜਦਕਿ ਬਾਕੀਆਂ ਨੂੰ ਬਾਹਰ ਕੱਢ ਲਿਆ ਗਿਆ। ਤਾਂ ਅਚਾਨਕ ਇੱਕ ਸ਼ਖਸ ਜਿਹੜਾ ਕਿ ਉਹਨਾਂ ਦੇ ਪਿੱਛੇ ਹੀ ਆ ਰਿਹਾ ਸੀਗਾ, ਉਹਨਾਂ ਦਾ ਪੂਰਾ ਪਰਿਵਾਰ ਇੱਕ ਸਮਾਗਮ ਤੋਂ ਵਾਪਰ ਵਾਪਸ ਆ ਰਹੀ ਸੀ, ਅਚਾਨਕ ਉਹਨਾਂ ਨੇ ਵੇਖਿਆ ਕਿ ਸਕਾਰਪੀਓ ਜਿਹੜੀ ਕਿ ਅੱਗੇ ਜਾ ਰਹੀ ਸੀ ਉਹ ਨਹੀਂ ਦਿਖ ਰਹੀ, ਤਾਂ ਉਹਨਾਂ ਨੂੰ ਲੱਗਿਆ ਸ਼ੰਕਾ ਲੱਗਿਆ, ਤਾਂ ਜਦੋਂ ਉਹਨਾਂ ਨੇ ਉਤਰ ਕੇ ਦੇਖਿਆ ਤਾਂ ਜਿਹੜੀ ਸਕਾਰਪੀਓ ਗੱਡੀ ਸੀ ਉਹ ਨਹਿਰ ਦੇ ਵਿੱਚ ਪਲਟੀ ਹੋਈ ਸੀ ਤੇ ਲੋਕ ਸੀ ਜਿਹੜੇ ਮਜ਼ਦੂਰ ਸੀਗੇ ਉਹ ਚੀਕਾਂ ਮਾਰ ਰਹੇ ਸੀ। ਉਸ ਤੋਂ ਬਾਅਦ ਮਸੀਹਾ ਬਣ ਕੇ ਸਾਬਕਾ ਫੌਜੀ ਆਇਆ ਤਾਂ ਸਾਰਿਆਂ ਮਜ਼ਦੂਰਾਂ ਨੂੰ ਸ਼ੀਸ਼ੇ ਭੰਨ ਕੇ ਉਸਨੇ ਬਾਹਰ ਕੱਢਿਆ। ਨਾਲ ਵੀ ਉਹਦੇ ਕੁਝ ਜੋ ਪਰਿਵਾਰਕ ਮੈਂਬਰ ਸੀਗੇ ਉਹ ਵੀ ਨਾਲ ਲੱਗੇ, ਤਾਂ ਪੰਜ ਜਣਿਆਂ ਨੂੰ ਉਹਨਾਂ ਨੇ ਬਚਾ ਲਿਆ, ਸ਼ੀਸ਼ੇ ਭੰਨ ਕੇ ਬਾਹਰ ਕੱਢੇ। ਤਾਂ ਉਸ ਤੋਂ ਬਾਅਦ ਪਰ ਇੱਕ ਨੂੰ ਨਹੀਂ ਬਚਾ ਸਕੇ, ਇੱਕ ਦੀ ਡੁੱਬਣ ਦੇ ਨਾਲ ਜਿਹੜੀ ਹੈ ਉਹ ਮੌਤ ਹੋ ਗਈ ਹੈ, ਪਰ ਬਾਕੀਆਂ ਨੂੰ ਜਿਹੜਾ ਹੈਗਾ ਉਹਨਾਂ ਨੇ ਬਚਾ ਲਿਆ। ਤਾਂ ਪਿੰਡ ਬਹਿਲੋਲਪੁਰ ਦਾ ਸਾਬਕਾ ਫੌਜੀ ਹਰਜਿੰਦਰ ਸਿੰਘ ਉਹ ਲੰਘ ਰਿਹਾ ਸੀ ਉੱਥੋਂ ਦੀ, ਆਪਣੇ ਪਰਿਵਾਰ ਨਾਲ ਕਿਸੇ ਸਮਾਗਮ ਤੋਂ ਵਾਪਸ ਆ ਰਹੇ ਸੀ, ਤਾਂ ਅਚਾਨਕ ਉਹਨਾਂ ਨੇ ਵੇਖਿਆ ਕਿ ਜਿਹੜੀ ਸਕਾਰਪੀਓ ਗੱਡੀ ਜਾ ਰਹੀ ਸੀ ਉਹ ਨਹੀਂ ਵੇਖ ਰਹੀ, ਤਾਂ ਉਹਨਾਂ ਨੂੰ ਸ਼ੰਕਾ ਲੱਗਿਆ, ਖਦਸ਼ਾ ਜ਼ਾਹਰ ਹੋਇਆ ਉਹਨਾਂ ਨੂੰ। ਉਸ ਤੋਂ ਬਾਅਦ ਹੀ ਉਹਨਾਂ ਨੇ ਵੇਖਿਆ ਤਾਂ ਜਿਹੜੀ ਮਜ਼ਦੂਰਾਂ ਜਿਹੜੇ ਮਜ਼ਦੂਰ ਸੀਗੇ ਨਹਿਰ 'ਚ ਡਿੱਗੇ ਸੀ, ਉਹ ਉੱਚੀ ਉੱਚੀ ਰੌਲਾ ਪਾ ਰਹੇ ਸੀ, ਚੀਕਾਂ ਮਾਰ ਰਹੇ ਸੀ। ਤਾਂ ਉਸ ਸਾਬਕਾ ਫੌਜੀ ਨੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਸਾਰਿਆਂ ਨੂੰ ਸ਼ੀਸ਼ੇ ਭੰਨ ਕੇ ਬਾਹਰ ਕੱਢਿਆ, ਪਰ ਇੱਕ ਦੀ ਜਿਹੜੀ ਡੁੱਬਣ ਦੇ ਨਾਲ ਉਹ ਮੌਤ ਹੋ ਗਈ ਹੈ। ਜਿਸ ਦੀ ਮੌਤ ਹੋਈ ਉਸ ਦੀ ਪਛਾਣ ਕੁਲਵਿੰਦਰ ਸਿੰਘ ਵਾਸੀ ਆਲੀਕੇ ਜ਼ਿਲ੍ਹਾ ਬਠਿੰਡਾ ਦੇ ਤੌਰ ਤੇ ਹੋਈ ਹੈ ਤੇ ਬਾਕੀ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਮਸੀਹਾ ਬਣ ਕੇ ਇੱਕ ਹਿਸਾਬ ਦੇ ਨਾਲ ਬੋੜਿਆ ਬਹਿਲੋਲਪੁਰ ਦਾ ਸਾਬਕਾ ਫੌਜੀ ਹਰਜਿੰਦਰ ਸਿੰਘ, ਜਿਹੜਾ ਕਿ ਉੱਥੋਂ ਦੀ ਲੰਘ ਰਿਹਾ ਸੀ, ਤਾਂ ਅਚਾਨਕ ਉਹਨਾਂ ਨੇ ਵੇਖ ਲਿਆ ਤਾਂ ਉਹਨਾਂ ਨੇ ਸਾਰੇ ਮਜ਼ਦੂਰਾਂ ਨੂੰ ਬਾਹਰ ਕੱਢਿਆ। ਤਾਂ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ ਜੇਕਰ ਉਹ ਸਾਬਕਾ ਫੌਜੀ ਉੱਥੋਂ ਦੀ ਨਾ ਲੰਘ ਰਿਹਾ ਹੁੰਦਾ ਜਾਂ ਫਿਰ ਕਿਸੇ ਨੇ ਨਾ ਵੇਖਿਆ ਹੁੰਦਾ, ਕਿਉਂਕਿ ਦਸ ਵਜੇ ਦਾ ਟਾਈਮ ਸੀਗਾ। ਦਸ ਵਜੇ ਤਕਰੀਬਨ ਸਾਰੇ ਆਪਣੇ ਘਰਾਂ 'ਚ ਸੌਂ ਜਾਂਦੇ ਨੇ ਕਿਉਂਕਿ ਸਰਦੀਆਂ ਦਾ ਸਮਾਂ। ਪਰ ਅਚਾਨਕ ਉਹ ਸਮਾਗਮ ਤੋਂ ਵਾਪਸ ਆ ਰਿਹਾ ਸੀ ਸਾਬਕਾ ਫੌਜੀ, ਤਾਂ ਉਸਨੇ ਵੇਖ ਲਿਆ, ਜਿਸ ਤੋਂ ਬਾਅਦ ਉਸਨੇ ਸ਼ੀਸ਼ੇ ਭੰਨ ਕੇ ਬਾਹਰ ਕੱਢ ਲਏ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਤਾਂ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਬੜਾ ਹੀ ਭਿਆਨਕ ਹਾਦਸਾ ਹੋਇਆ। ਹਾਲਾਂਕਿ ਇੱਕ ਦੀ ਮੌਤ ਹੋ ਗਈ, ਇੱਕ ਨੂੰ ਨਹੀਂ ਬਚਾ ਸਕੇ, ਡੁੱਬਣ ਦੇ ਨਾਲ ਮੌਤ ਹੋ ਗਈ, ਪਰ ਬਾਕੀਆਂ ਨੂੰ ਸ਼ੀਸ਼ੇ ਭੰਨ ਕੇ ਬਾਹਰ ਕੱਢ ਲਿਆ ਗਿਆ। ਤਾਂ ਮਾਛੀਵਾੜਾ ਦੇ ਨਜ਼ਦੀਕ ਇਹ ਪੂਰਾ ਹਾਦਸਾ ਵਾਪਰਿਆ, ਜਿੱਥੇ ਸਰਹੰਦ ਨਹਿਰ ਦੇ ਵਿੱਚ ਮਜ਼ਦੂਰਾਂ ਨਾਲ ਭਰੀ ਸਕਾਰਪੀਓ ਗੱਡੀ ਪਲਟ ਜਾਂਦੀ ਹੈ। ਉਸ ਤੋਂ ਬਾਅਦ ਚੀਕਾਂ ਮਾਰਨ ਲੱਗਦੇ ਨੇ ਸਾਰੇ ਜਿੰਨੇ ਵੀ ਮਜ਼ਦੂਰ ਸੀ ਤੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਜਿਹੜਾ ਗਾ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ ਸਰਹੰਦ ਨਹਿਰ ਦੇ ਵਿੱਚ ਡਿੱਗੀ ਸਕਾਰਪੀਓ ਦੀਆਂ ਤੇ ਨਾਲ ਤੁਹਾਨੂੰ ਸਾਬਕਾ ਫੌਜੀ ਵੀ ਦਿਖਾ ਰਹੇ ਜਿਸ ਦੇ ਵੱਲੋਂ ਮਦਦ ਕੀਤੀ ਗਈ ਆ ਇਹਨਾਂ ਸਾਰੀਆਂ ਮਜ਼ਦੂਰਾਂ ਦੀ।
ਮੈਂ ਹਰਜਿੰਦਰ ਸਿੰਘ, ਪਿੰਡ ਬਹਿਲੋਲਪੁਰ ਤੋਂ ਜੀ। ਮੈਂ ਇੰਡੀਅਨ ਆਰਮੀ ਪੰਦਰਾਂ ਪੰਜਾਬ ਫਸਟ ਪਲਾ ਰੈਜੀਮੈਂਟ ਦਾ ਸਿਪਾਹੀ ਹਾਂ ਜੀ। ਮੈਂ ਕਾਰਗਿਲ ਆਪਰੇਸ਼ਨ 'ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ 'ਚ। ਮੈਂ ਨਾ ਜੀ ਕੱਲ੍ਹ ਰਾਤ ਨੂੰ ਮੇਰੇ ਭਾਣਜੇ ਦੀ ਮੈਰਿਜ ਸੀ, ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ ਗਿਆਰਾਂ ਵਜੇ। ਦੋ ਮੇਰੇ ਬੇਟੇ ਸੀ ਨਾਲ, ਇੱਕ ਭਤੀਜਾ ਸੀ, ਤੇ ਅਸੀਂ ਆ ਰਹੇ ਸੀ। ਸਾਡੇ ਨਹਿਰ ਤੇ ਆਉਂਦੇ ਆਉਂਦੇ ਪਵਾਤ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ, ਮੇਰਾ ਬੇਟਾ ਗੱਡੀ ਚਲਾ ਰਿਹਾ ਸੀ, ਕਹਿੰਦਾ ਡੈਡੀ ਜੀ ਵੀ ਗੱਡੀ ਇੱਧਰ ਨੂੰ ਗਈ, ਗੱਡੀ ਨਹਿਰ 'ਚ ਗੱਡੀ ਆ। ਤੇ ਮੈਂ ਉਹਨੂੰ ਕਿਹਾ ਰੋਕ ਗੱਡੀ ਦੇਖੀਏ। ਜਦੋਂ ਮੈਂ ਗੱਡੀ ਰੋਕੀ, ਅਸੀਂ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਸੀ। ਗੱਡੀ ਨਹਿਰ ਦੇ ਵਿੱਚ ਸਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ, ਤੇ ਮੈਂ ਦਮ ਦੇ ਕੇ ਉੱਤਰ ਕੇ ਜਾਨੂੰ ਆਪਣੀ ਬੂਟ ਬਾਟ ਖੋਲ ਕੇ ਉਤਰਨ ਲੱਗਿਆ, ਉਹ ਮੰਨ ਲਾ ਜ਼ਿਆਦਾ ਡਾਊਨ ਹੋਣ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਜੀ, ਉੱਥੋਂ ਮੇਰਾ ਵੀ ਪੈਰ ਫਿਸਲ ਗਿਆ, ਮੈਂ ਵੀ ਨਾਲ ਹੀ ਗਿਰਦਾ ਲੋਟਰੀਆਂ ਖਾਂਦਾ ਨਹਿਰ ਦੇ ਵਿੱਚ ਚਲਾ ਗਿਆ। ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨਿਆ ਤੇ ਜਾਨੂੰ ਮੇਰੇ ਬੱਚੇ ਦੋਨੇ, ਵੱਡਾ ਲੜਕਾ ਮੇਰਾ ਗੁਰਲੀਨਪ੍ਰੀਤ ਸਿੰਘ ਗੀਨੀ ਅਠਾਰਾਂ ਸਾਲ, ਛੋਟਾ ਹਰਕੀਰਤ ਸਿੰਘ ਸਤਾਰਾਂ ਸਾਲ, ਮਤਲਬ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆ ਵੜੇ। ਤੇ ਫਿਰ ਮੈਂ ਕੀ ਕਰਿਆ ਜੀ, ਮੈਂ ਗੱਡੀ ਦੇ ਉਹਨਾਂ ਨੂੰ ਬੱਚਿਆਂ ਤੋਂ ਸ਼ੀਸ਼ਾ ਭੰਨਿਆ ਤੇ ਉਹਨਾਂ ਨੂੰ ਕੱਢਣਾ ਸ਼ੁਰੂ ਕਰੇ। ਇੱਕ ਬੱਚੇ ਨੇ ਨਹਿਰ ਦੇ ਵਿੱਚ ਖੜਿਆ, ਮੇਰਾ ਪੇੜ ਫੜ ਕੇ ਟੁੱਟਿਆ ਹੋਇਆ, ਇੱਕ ਉੱਪਰ ਖੜਾ ਕੀਤਾ। ਮੈਂ ਇਕੱਲੇ ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ, ਉਹ ਉੱਪਰ ਖਿੱਚ ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ। ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ, ਬਚ ਗਏ। ਇੱਕ ਬੰਦੇ ਦੀ ਡੈਥ ਹੋ ਗਈ, ਪੰਜ ਜਿਉਂਦੇ ਕੱਢ ਲਏ। ਇੱਕ ਬਹੁਤ ਜ਼ਿਆਦਾ ਸੀਰੀਅਸ ਸੀ, ਮੈਂ ਉਹਦੀ ਛਾਤੀ ਛੂਤੀ ਤੇ ਪੰਪ ਪੁੰਪ ਮਾਰੇ, ਉਹ ਵੀ ਬੰਦਾ ਹੋਸ਼ ਵਿੱਚ ਆ ਗਿਆ। ਇੱਕ ਦਾ ਸਿਰ ਖੁੱਲ ਗਿਆ ਇੱਥੋਂ, ਉਹਦੇ ਮੇਰੀ ਗੱਡੀ ਵਿੱਚ ਸਰੋਪੇ ਪਏ ਸੀ, ਮੈਂ ਸਰੋਪੇ ਬੰਨ੍ਹ ਤੇ ਸਿਰ ਜੋੜਿਆ। ਫਿਰ ਮੈਂ ਸੌ ਨੰਬਰ ਤੇ ਫੋਨ ਕਰਿਆ, ਨਹੀਂ ਗੱਲ ਬਣੀ। ਇੱਕ ਅੱਧਾ ਪੌਣਾ ਘੰਟਾ ਕੁਛ ਨਹੀਂ ਮੈਨੂੰ ਕੋਈ ਹੈਲਪ ਮਿਲੀ, ਨਾ ਪੁਲਿਸ ਆਈ ਨਾ ਕੋਈ ਹੋਰ। ਫਿਰ ਇੱਕ ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ, ਸਾਡੇ ਚੌਂਕੀ ਚਾਰ ਸਾਹਿਬ ਮਾਛੀਵਾੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਈਆਂ, ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ, ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਸੀ। ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ, ਮੈਨੂੰ ਪਿੰਡੋਂ ਗੱਡੀ ਆਈ ਲੈਣ, ਮੇਰਾ ਬ੍ਰਦਰ ਆਇਆ, ਬੇਟਾ ਆਇਆ ਦੂਸਰਾ। ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਇੱਥੇ, ਪਤਾ ਨਹੀਂ ਕੀ ਹੋਇਆ। ਉਹ ਮਤਲਬ ਵੀ ਬੰਦੇ ਬਚ ਗਏ, ਇੰਨੀ ਖੁਸ਼ੀ ਆ। ਇਹ ਬਠਿੰਡੇ ਤੋਂ ਆ ਰਹੇ ਸੀ ਕੋਈ ਬੰਦੇ, ਮੁੰਡੇ ਹੀ ਸੀ ਸਾਰੇ ਪੱਚੀ ਛੱਬੀ ਤੀਹ ਸਾਲ ਤੋਂ ਥੱਲੇ ਥੱਲੇ, ਬਠਿੰਡੇ ਤੋਂ ਆ ਰਹੇ ਸੀ, ਰੋਪੜ ਜਾਣਾ ਸੀ ਇਹਨਾਂ ਨੇ। ਤੇ ਉਹਨਾਂ 'ਚੋਂ ਇੱਕੋ ਹੀ ਡੈਥ ਹੋਈ ਆ, ਲੇਕਿਨ ਪੰਜ ਬਚ ਚੁੱਕੇ ਨੇ। ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ। ਬਸ ਜੀ ਇੱਕਣ ਦੇ ਤੁਸੀਂ ਵੀ ਪਲੀਜ਼ ਇਹੋ ਜਿਹਾ ਕੋਈ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮੈਦਾਨ, ਹੈਲਪ ਕਰੋ ਕਿਸੇ ਦੀ। ਤੁਹਾਡੀ ਵਜ੍ਹਾ ਨਾਲ ਜੇ ਕਿਸੇ ਦੀ ਜਾਨ ਬਚ ਜਾਵੇ, ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ। ਹੋਰ ਗੁਰਦੁਆਰੇ ਮੰਦਰਾਂ 'ਚ ਜਾ ਕੇ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ। ਪਲੀਜ਼ ਹੈਲਪ ਕਰੋ, ਇੱਦਾਂ ਕਿਸੇ ਦੀ ਜਾਨ ਬਚਾਓ, ਇਹ ਸਭ ਤੋਂ ਬੜਾ ਪੁੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ ਹੁਣੇ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮਜ਼ਦੂਰਾਂ ਦੇ ਨਾਲ ਭਰੀ ਇੱਕ ਸਕਾਰਪੀਓ ਗੱਡੀ ਨਹਿਰ ਦੇ ਵਿੱਚ ਡਿੱਗ ਗਈ ਹੈ, ਜਿਸ ਦੌਰਾਨ ਇੱਕ ਦੀ ਮੌਤ ਹੋ ਗਈ ਹੈ ਜਦਕਿ ਪੰਜ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਸਰਹਿੰਦ ਨਹਿਰ ਦੇ ਵਿੱਚ ਸਕਾਰਪੀਓ ਡਿੱਗੀ ਆ, ਮਜ਼ਦੂਰ ਸਵਾਰ ਸੀਗੇ, ਸਾਰੇ ਮਜ਼ਦੂਰਾਂ ਦੇ ਨਾਲ ਭਰੀ ਸੀ, ਕੰਮ ਤੋਂ ਵਾਪਸ ਆ ਰਹੇ ਸੀਗੇ ਮਜ਼ਦੂਰ ਸਾਰੇ ਸਕਾਰਪੀਓ 'ਚ ਸਵਾਰ ਹੋ ਕੇ, ਤਾਂ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਨਹਿਰ ਦੇ ਵਿੱਚ ਜਾ ਕੇ ਪਲਟ ਜਾਂਦੀ ਹੈ ਸਕਾਰਪੀਓ ਗੱਡੀ। ਚੀਕਾਂ ਮਾਰਨ ਲੱਗਦੇ ਨੇ ਸਾਰੇ, ਕਿਉਂਕਿ ਪਾਣੀ ਜ਼ਿਆਦਾ ਸੀ ਤਾਂ ਡੁੱਬਣ ਲੱਗੇ ਸੀ। ਇਸ ਦੌਰਾਨ ਚੀਕਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਾਲਾਂਕਿ ਇੱਕ ਵਿਅਕਤੀ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਮਾਛੀਵਾੜਾ ਦੇ ਨਜ਼ਦੀਕ ਵਗਦੀ ਸਰਹੰਦ ਨਹਿਰ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ। ਇਸ ਨਹਿਰ ਦੇ ਵਿੱਚ ਮਜ਼ਦੂਰਾਂ ਦੇ ਨਾਲ ਭਰੀ ਸਕਾਰਪੀਓ ਗੱਡੀ ਪਲਟ ਗਈ, ਜਿਸ ਵਿੱਚ ਡੁੱਬਣ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਆਲੀਕੇ ਦੇ ਸਾਰੇ ਵਾਸੀ ਸੀਗੇ। ਇਹ ਖੇਤਾਂ ਦੇ ਵਿੱਚ ਪਾਈਪਾਂ ਪਾਉਣ ਦਾ ਕੰਮ ਕਰਦੇ ਨੇ, ਜੋ ਕਿ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸੀਗੇ। ਜਦੋਂ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸਨ ਤਾਂ ਰਾਤ ਕਰੀਬ ਦਸ ਵਜੇ ਸਰਹੰਦ ਨਹਿਰ ਦੇ ਪਵਾਤ ਪੁਲ ਨੇੜੇ ਇਹਨਾਂ ਦੀ ਸਕਾਰਪੀਓ ਗੱਡੀ ਅਚਾਨਕ ਸੰਤੁਲਨ ਗਵਾ ਬੈਠਦੀ ਹੈ ਤੇ ਨਹਿਰ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ। ਤਾਂ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸੀਗੇ, ਖੇਤਾਂ ਦੇ ਵਿੱਚ ਪਾਈਪਾਂ ਪਾਉਣ ਦਾ ਕੰਮ ਕਰਦੇ ਨੇ, ਤਾਂ ਇਸੇ ਦੌਰਾਨ ਕੰਮ ਦੇ ਸਿਲਸਿਲੇ 'ਚ ਹੀ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸੀ। ਤਾਂ ਕਰੀਬ ਦਸ ਵਜੇ ਸਰਹੰਦ ਨਹਿਰ ਦੇ ਪਵਾਤ ਪੁਲ ਨੇੜੇ ਜਦੋਂ ਹੀ ਪਹੁੰਚਦੇ ਨੇ ਤਾਂ ਅਚਾਨਕ ਸਕਾਰਪੀਓ ਗੱਡੀ ਸੰਤੁਲਨ ਗਵਾ ਲੈਂਦੀ ਹੈ ਤੇ ਨਹਿਰ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ। ਤਾਂ ਇਸ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਜਦਕਿ ਬਾਕੀਆਂ ਨੂੰ ਬਾਹਰ ਕੱਢ ਲਿਆ ਗਿਆ। ਤਾਂ ਅਚਾਨਕ ਇੱਕ ਸ਼ਖਸ ਜਿਹੜਾ ਕਿ ਉਹਨਾਂ ਦੇ ਪਿੱਛੇ ਹੀ ਆ ਰਿਹਾ ਸੀਗਾ, ਉਹਨਾਂ ਦਾ ਪੂਰਾ ਪਰਿਵਾਰ ਇੱਕ ਸਮਾਗਮ ਤੋਂ ਵਾਪਰ ਵਾਪਸ ਆ ਰਹੀ ਸੀ, ਅਚਾਨਕ ਉਹਨਾਂ ਨੇ ਵੇਖਿਆ ਕਿ ਸਕਾਰਪੀਓ ਜਿਹੜੀ ਕਿ ਅੱਗੇ ਜਾ ਰਹੀ ਸੀ ਉਹ ਨਹੀਂ ਦਿਖ ਰਹੀ, ਤਾਂ ਉਹਨਾਂ ਨੂੰ ਲੱਗਿਆ ਸ਼ੰਕਾ ਲੱਗਿਆ, ਤਾਂ ਜਦੋਂ ਉਹਨਾਂ ਨੇ ਉਤਰ ਕੇ ਦੇਖਿਆ ਤਾਂ ਜਿਹੜੀ ਸਕਾਰਪੀਓ ਗੱਡੀ ਸੀ ਉਹ ਨਹਿਰ ਦੇ ਵਿੱਚ ਪਲਟੀ ਹੋਈ ਸੀ ਤੇ ਲੋਕ ਸੀ ਜਿਹੜੇ ਮਜ਼ਦੂਰ ਸੀਗੇ ਉਹ ਚੀਕਾਂ ਮਾਰ ਰਹੇ ਸੀ। ਉਸ ਤੋਂ ਬਾਅਦ ਮਸੀਹਾ ਬਣ ਕੇ ਸਾਬਕਾ ਫੌਜੀ ਆਇਆ ਤਾਂ ਸਾਰਿਆਂ ਮਜ਼ਦੂਰਾਂ ਨੂੰ ਸ਼ੀਸ਼ੇ ਭੰਨ ਕੇ ਉਸਨੇ।